ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok - Rai ਨਿਊਜ਼, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਲੰਧਰ ਸੈਂਟਰਲ ਦੇ ਵਿਧਾਇਕ ਰਮਨ ਅਰੋੜਾ ਦੇ ਸਾਥੀ ਨੂੰ ਹੋਈ ਜ਼ਮਾਨਤ ਮਨਜ਼ੂਰ। ਰਮਨ ਅਰੋੜਾ ਦਾ ਸਾਥੀ ਮਹੇਸ਼ ਮਖੀਜਾ, ਜਿਸ ਦੇ ਘਰੋਂ 29 ਲੱਖ ਰੁਪਇਆ ਬਰਾਮਦ ਹੋਇਆ ਸੀ, ਉਸ 29 ਲੱਖ ਦੇ ਵਿੱਚੋਂ ਉਸ ਨੂੰ ਪੈਸਾ ਰੱਖਣ ਦੇ ਕੁਝ ਪੈਸੇ ਮਿਲਦੇ ਸਨ, ਜੋ ਪੈਸਾ ਸੰਭਾਲ ਕੇ ਰੱਖਦਾ ਸੀ ਰਮਨ ਅਰੋੜਾ ਦਾ, ਜਿਸ ਦੇ ਵਕੀਲ ਨੇ ਕੱਲ੍ਹ ਅਦਾਲਤ ਦੇ ਅੱਗੇ ਸੱਚ ਦੱਸਿਆ, ਜਿਸ ਦੇ ਕਰਕੇ ਰਮਨ ਅਰੋੜਾ ਦੇ ਉਸ ਸਾਥੀ ਨੂੰ ਜ਼ਮਾਨਤ ਦੇ ਦਿੱਤੀ ਗਈ ਏ। ਉਹ ਕਿੰਨਵਾਂ ਹਿੱਸਾ ਲੈਂਦਾ ਸੀ ਪੈਸੇ ਸੰਭਾਲਣ ਦਾ ਤੇ ਪੈਸੇ ਰੱਖਣ ਦਾ, ਜੋ ਉਸਨੇ ਪੂਰੀ ਜਾਣਕਾਰੀ ਦਿੱਤੀ ਏ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਘੰਟੀ ਦਾ ਬਟਨ ਦਬਾ ਦੇਣਾ, ਤਾਂ ਕਿ ਤੁਹਾਨੂੰ ਅਸੀਂ ਹਰ ਰੋਜ਼ ਨਵੀਂ ਜਾਣਕਾਰੀ ਤੁਹਾਨੂੰ ਦੇ ਸਕੀਏ। ਸੋ ਪੈਸਾ ਰੱਖਣਾ ਵੀ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ, ਪੈਸੇ ਨੂੰ ਸੰਭਾਲ ਕੇ ਰੱਖਣਾ ਇਹ ਵੀ ਬਹੁਤ ਵੱਡੀ ਇੱਕ ਕਲਾ ਹੁੰਦੀ ਏ। ਸੋ ਰਮਨ ਅਰੋੜਾ ਦਾ ਉਹ ਸਾਥੀ ਮਹੇਸ਼ ਮਖੀਜਾ, ਜੋ ਆੜ੍ਹਤੀਆ ਹੈ ਔਰ ਉਹ ਪੈਸੇ ਰੱਖਣ ਦਾ ਬਹੁਤਾ ਮਾਹਿਰ ਸੀਗਾ, ਜਿਸੇ ਕਰਕੇ ਉਸਦੇ ਕੋਲੇ ਪੈਸਾ ਰੱਖਿਆ ਜਾਂਦਾ ਸੀ। ਜਿਸ ਤਰ੍ਹਾਂ ਬੈਂਕਾਂ ਦੇ ਵਿੱਚ ਪੈਸਾ ਸੇਫ ਹੁੰਦਾ ਸੀ, ਉਸੇ ਤਰ੍ਹਾਂ ਰਮਨ ਅਰੋੜਾ ਦਾ ਪੈਸਾ ਮਹੇਸ਼ ਮਖੀਜਾ ਦੇ ਕੋਲ ਸੇਫ ਸੀਗਾ, ਜੋ ਵਿਜੀਲੈਂਸ ਦੀ ਰੇਡ ਤੋਂ ਬਾਅਦ 29 ਲੱਖ ਰੁਪਇਆ ਉਸਦੇ ਘਰੋਂ ਫੜਿਆ ਗਿਆ। ਬਾਕੀ ਪੈਸਾ ਵੀ ਜੋ ਮਹੇਸ਼ ਮਖੀਜਾ ਨੇ ਦੱਸਿਆ ਕਿ ਰਮਨ ਅਰੋੜਾ ਦਾ ਉਹ ਕਿੱਥੇ ਪਿਆ ਹੈ ਔਰ ਉਹ ਪੈਸਾ ਵੀ ਹੁਣ ਬਰਾਮਦ ਕੀਤਾ ਜਾਵੇਗਾ। ਸੋ ਉਸ ਨੂੰ ਜ਼ਮਾਨਤ ਦੇ ਦਿੱਤੀ ਗਈ ਔਰ ਅਦਾਲਤ ਵੱਲੋਂ ਇਹ ਰੋਕ ਲਾਈ ਗਈ ਕਿ ਉਹ ਵਿਦੇਸ਼ ਨਾ ਜਾਣ ਔਰ ਹਰ ਸਮੇਂ ਅਦਾਲਤ ਦੇ ਵਿੱਚ ਉਹ ਸਹਿਯੋਗ ਦੇਣ, ਉਹਨਾਂ ਦੀ ਹਾਜ਼ਰੀ ਲਾਜ਼ਮੀ ਹੋਵੇਗੀ। ਸੋ ਵਿਜੀਲੈਂਸ ਬਿਊਰੋ ਦੀ ਜਾਂਚ ਵਿੱਚ ਇਹ ਪਤਾ ਲੱਗਿਆ ਸੀ ਕਿ ਮਹੇਸ਼ ਮਖੀਜਾ ਦੇ ਘਰੋਂ ਜੋ 29 ਲੱਖ ਫੜੇ ਗਏ ਸੀ, ਉਸ ਵਿੱਚੋਂ 15 ਲੱਖ ਰੁਪਏ ਵਿਧਾਇਕ ਰਮਨ ਅਰੋੜਾ ਦੇ ਸਨ ਤੇ 14 ਲੱਖ ਰੁਪਏ ਮਖੀਜਾ ਦੇ ਆਪਣੇ ਸਨ। ਵਿਜੀਲੈਂਸ ਦਾ ਦੋਸ਼ ਹੈ ਕਿ ਇਹ ਰਕਮ ਰਿਸ਼ਵਤ ਦੇ ਤੌਰ ਤੇ ਇਕੱਠੀ ਕੀਤੀ ਗਈ ਸੀ। ਮਖੀਜਾ ਵਿਧਾਇਕ ਅਰੋੜਾ ਦਾ ਅਤੀ ਨਜ਼ਦੀਕ ਸਾਥੀ ਸੀ ਤੇ ਉਹ ਲੋਕਾਂ ਤੋਂ ਪੈਸੇ ਖੁਦ ਵਸੂਲਦਾ ਸੀ ਤੇ ਵਿਜੀਲੈਂਸ ਨੇ ਅਦਾਲਤ ਵਿੱਚ ਦਲੀਲ ਦਿੱਤੀ ਸੀ ਕਿ ਬਰਾਮਦ ਕੀਤੀ ਗਈ ਸਾਰੀ ਰਕਮ ਇਹ ਰਿਸ਼ਵਤ ਦੀ ਹੈ ਅਤੇ ਇਹ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਨਾਲ ਸੰਬੰਧਿਤ ਹੈ। ਜਾਂਚ ਵਿੱਚ ਇਹ ਵੀ ਸਾਹਮਣੇ ਆਇਆ ਸੀ ਕਿ ਰਮਨ ਅਰੋੜਾ ਆਪਣੇ ਰਿਸ਼ਵਤ ਦੇ ਪੈਸੇ ਮਖੀਜਾ ਦੇ ਕੋਲ ਸੁਰੱਖਿਅਤ ਰੱਖਦਾ ਸੀ ਤੇ ਇਸ ਗੱਲ ਦਾ ਜ਼ਿਕਰ ਵੀ ਵਿਜੀਲੈਂਸ ਦੇ ਰਿਕਾਰਡ ਦੇ ਵਿੱਚ ਮੌਜੂਦ ਹੈ। ਦੂਜੇ ਪਾਸੇ ਮਖੀਜਾ ਦੇ ਵਕੀਲ ਨੇ ਅਦਾਲਤ ਵਿੱਚ ਸਾਰੇ ਦੋਸ਼ਾਂ ਨੂੰ ਖਾਰਜ ਕਰ ਦਿੱਤਾ। ਉਹਨਾਂ ਦਾ ਕਹਿਣਾ ਕਿ ਮਹੇਸ਼ ਮਖੀਜਾ ਬੇਗੁਨਾਹ ਹੈ, ਉਸ ਦਾ ਆੜ੍ਹਤ ਦਾ ਕੰਮ ਸੀ ਔਰ ਆੜ੍ਹਤ ਦਾ ਕੰਮ ਉਸਦੇ ਕੋਲ ਪੈਸੇ ਆਪਣੇ ਗਾਹਕਾਂ ਨੂੰ ਦੇਣ ਵਾਸਤੇ ਜਿਹੜੇ ਰੱਖੇ ਹੋਏ ਸੀਗੇ, ਜੋ ਵਿਜੀਲੈਂਸ ਨੇ ਉਸਦੇ ਘਰੋਂ ਫੜੇ ਸੀ। ਸੋ ਜਾਂਚ ਵਿੱਚ ਉਹ ਪੂਰਾ ਸਹਿਯੋਗ ਦੇ ਰਿਹਾ ਹੈ। ਬਚਾਅ ਪੱਖ ਦੇ ਦਲੀਲ ਨੇ ਮਖੀਜਾ ਦਾ ਕਿਸੇ ਵੀ ਕਿਸਮ ਨੂੰ ਭ੍ਰਿਸ਼ਟਾਚਾਰ ਨਾਲ ਕੋਈ ਵੀ ਸੰਬੰਧ ਨਹੀਂ ਹੈ ਤੇ ਬਰਾਮਦ ਕੀਤੀ ਗਈ ਰਕਮ ਨੂੰ ਗਲਤ ਤਰੀਕੇ ਨਾਲ ਰਿਸ਼ਵਤ ਕਰਾਰ ਦਿੱਤਾ ਗਿਆ।
ਅਦਾਲਤ ਨੇ ਦੋਵਾਂ ਪੱਖਾਂ ਦੀਆਂ ਦਲੀਲਾਂ ਸੁਣਨ ਤੋਂ ਬਾਅਦ ਮਹੇਸ਼ ਮਖੀਜਾ ਨੂੰ ਜ਼ਮਾਨਤ ਦੇ ਦਿੱਤੀ, ਪਰ ਉਸ ਦੇ ਵਿਦੇਸ਼ ਜਾਣ ਤੇ ਪਾਬੰਦੀ ਲਾ ਦਿੱਤੀ ਹੈ। ਵਿਜੀਲੈਂਸ ਵਿੱਚ ਹੁਣ ਚਰਚਾ ਇਹ ਚੱਲ ਰਹੀ ਹੈ ਕਿ ਮਖੀਜਾ ਤੇ ਅਰੋੜਾ ਦੇ ਵਿਚਕਾਰ ਪੈਸਿਆਂ ਦੇ ਲੈਣ ਦੇਣ ਦਾ ਜੋ ਅਸਲ ਪੈਟਰਨ ਹੈ, ਉਹ ਕੀ ਸੀ ਤੇ ਕਿਹੜੇ-ਕਿਹੜੇ ਮਾਮਲਿਆਂ ਦੇ ਵਿੱਚ ਇਹ ਰਿਸ਼ਵਤ ਲੈਂਦਾ ਸੀਗਾ ਮਹੇਸ਼ ਮਖੀਜਾ, ਜੋ ਪੈਸੇ ਲੈ ਕੇ ਤੇ ਰਮਨ ਅਰੋੜਾ ਤੱਕ ਪਹੁੰਚਾਉਂਦਾ ਸੀ। ਪਰ ਰਮਨ ਅਰੋੜਾ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਇਹ ਪੈਸਾ ਜਿਹੜਾ ਸੀ, ਇਹ ਸਾਰਾ ਰਮਨ ਅਰੋੜਾ ਦਾ ਸੀ। ਦੂਸਰੇ ਪਾਸੇ ਮਹੇਸ਼ ਮਖੀਜਾ ਮੰਨੇ ਨੇ ਕਿ 14 ਲੱਖ ਉਹਨਾਂ ਦਾ ਆਪਣਾ ਆੜ੍ਹਤ ਦਾ ਪੈਸਾ ਸੀ ਔਰ 15 ਲੱਖ ਰਮਨ ਅਰੋੜਾ ਦਾ, ਜੋ ਉਹ ਪੈਸਾ ਰਿਸ਼ਵਤਖੋਰ ਦਾ ਸੀ ਜਾਂ ਉਹ ਪੈਸਾ ਭ੍ਰਿਸ਼ਟਾਚਾਰ ਦਾ ਸੀ, ਇਸ ਬਾਰੇ ਨਹੀਂ ਪਤਾ। ਪਰ ਰਮਨ ਅਰੋੜਾ ਆਪਣਾ ਪੈਸਾ ਮਹੇਸ਼ ਮੁਖੀਜਾ ਦੇ ਕੋਲ ਸੁਰੱਖਿਅਤ ਰੱਖਣ ਵਾਸਤੇ ਜੋ ਆਪਣੇ ਗਨਮੈਨ ਦੇ ਰਾਹੀਂ ਭੇਜਦਾ ਸੀਗਾ। ਸੋ ਇਹ ਪੈਸੇ ਦੇ ਕਰਕੇ ਹੀ ਜਿਹੜਾ ਭ੍ਰਿਸ਼ਟਾਚਾਰ ਦਾ ਦੋਸ਼ ਲੱਗੇ ਨੇ। ਜੋ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰਾ ਪੈਸਾ ਜਿਹੜਾ ਵੱਖ-ਵੱਖ ਥਾਵਾਂ ਦੇ ਉੱਪਰ ਪਿਆ, ਜੋ ਮਖੀਜਾ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਜੋ 29 ਲੱਖ ਬਰਾਮਦ ਕੀਤਾ ਗਿਆ, ਉਸ ਵਿੱਚੋਂ 15 ਲੱਖ ਹੀ ਸਿਰਫ ਰਮਨ ਅਰੋੜਾ ਦਾ, ਬਾਕੀ 14 ਲੱਖ ਉਸ ਦਾ ਆੜ੍ਹਤ ਦਾ ਸੀਗਾ, ਜੋ ਉਹਨਾਂ ਦੇ ਗਾਹਕਾਂ ਨੂੰ ਦੇਣਾ ਸੀ, ਜੋ ਪੈਸਾ ਆੜ੍ਹਤੀ ਦਾ ਹੁੰਦਾ ਹੈ। ਸੋ ਇਸ ਨੂੰ ਲੈ ਕੇ ਉਹਨਾਂ ਨੂੰ ਕਿਹੜੀ ਕੱਲ੍ਹ ਜ਼ਮਾਨਤ ਦਿੱਤੀ ਗਈ ਔਰ ਰਮਨ ਅਰੋੜਾ ਨੂੰ ਜ਼ਮਾਨਤ ਜਿਹੜੀ ਹੈ, ਉਹਨਾਂ ਦੀ ਅਰਜ਼ੀ ਪਟੀਸ਼ਨ ਰੱਦ ਕਰ ਦਿੱਤੀ ਗਈ ਸੀ। ਹਾਈ ਕੋਰਟ ਦੇ ਵਿੱਚ ਕੱਲ੍ਹ ਜੋ ਸੁਣਵਾਈ ਹੋ ਰਹੀ ਸੀਗੀ, ਸੋ ਹਾਈ ਕੋਰਟ ਨੇ ਰਮਨ ਅਰੋੜਾ ਨੂੰ ਬਹੁਤ ਵੱਡਾ ਝਟਕਾ ਦਿੱਤਾ ਹੈ, ਉਹਨਾਂ ਦੀ ਜ਼ਮਾਨਤ ਤੇ ਰੋਕ ਲਾ ਦਿੱਤੀ ਹੈ ਔਰ ਦੂਸਰੇ ਪਾਸੇ ਮਹੇਸ਼ ਮਖੀਜਾ ਨੂੰ ਜ਼ਮਾਨਤ ਦੇ ਦਿੱਤੀ ਹੈ।